ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਆਸ ਕਰਦੇ ਹਾਂ ਇਸ ਚੈਨਲ ਨਾਲ ਜਿਹੜੇ ਵੀ ਭੈਣ ਭਰਾ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਵਾਲ ਕਲਿੱਕ ਕਰਿਓ, ਕਿਉਂਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦ ਮਿਲੇ। ਤੇ ਪਹੁੰਚ ਚੁੱਕੇ ਹਾਂ ਪਿੰਡ ਮਹਮੂਦਪੁਰਾ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋਂ ਪੱਟੀ, ਬਾਈ ਗੁਰਪ੍ਰੀਤ ਸਿੰਘ ਦੇ ਘਰ। ਵਧੇਰੇ ਜਾਣਕਾਰੀ ਲੈ ਕੇ ਦਿੰਨੇ ਆ ਸੱਜਣੋਂ। ਰਿਕੁਐਸਟ ਬੇਨਤੀ ਕਰਦੇ ਨਰਖ ਪਰਖ ਕਰਿਓ, ਕਰਕੇ ਤਸੱਲੀ ਤੇ ਫਿਰ ਲੈ ਕੇ ਜਾਇਆ ਕਰੋ, ਫਰਜ਼ ਬਣਦਾ ਤੁਹਾਡਾ, ਪੈਸੇ ਲਾਉਣੇ ਹੁੰਦੇ ਆ। ਤੇ ਆਓ ਲਈਏ ਵਧੇਰੇ ਜਾਣਕਾਰੀ ਵੀਰ ਤੋਂ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋ ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ ਸੰਧੂ ਸਾਹਿਬ।
ਠੀਕ ਹੈ ਜੀ। ਤੇ ਨਾਮ?
ਗੁਰਪ੍ਰੀਤ ਸਿੰਘ ਜੀ।
ਪਿੰਡ?
ਪਿੰਡ ਮਮੂਨਪੁਰਾ, ਤਹਿਸੀਲ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਤੇ ਤਹਿਸੀਲ? ਤੇ ਮੋਬਾਈਲ ਨੰਬਰ?
ਛਿਆਨਵੇਂ ਚਾਰ ਇਕਾਹਠ ਜ਼ੀਰੋ ਅਠੱਤੀ ਚੌਂਤੀ।
ਠੀਕ ਆ। ਤੇ ਭਰਾ ਕਿੰਨਵਾਂ ਸੂਆ ਲੈਣ ਦੀ ਮੱਝ?
ਇਹ ਸੰਧੂ ਸਾਹਿਬ ਜੀ ਤੀਜੇ ਸੂਏ ਸੂਈ ਹੈ ਜੀ।
ਤੀਜੇ ਸੂਏ ਸੂਈ ਆ।
ਹਾਂਜੀ।
ਮੌਜੂਦਾ ਦੁੱਧ ਹਾਜ਼ਰ ਕਹਿੰਦਾ ਪੱਕਾ ਹੋਊ?
ਬੱਚੇ ਨੂੰ ਚੰਘਾ ਕੇ ਜੀ ਸੱਤ ਆਪਾਂ ਛੇ ਕਿਲੋ ਦੀ ਗਾਰੰਟੀ ਦੇਵਾਂਗੇ।
ਚੋਣ ਕਿੱਦਾਂ ਵੀਰ?
ਐ ਚਵਾ ਦੀ ਓਕੇ ਹੈ ਜੀ।
ਓਕੇ ਆ, ਕੋਈ ਬਾਤ ਘਾਟ ਨਹੀਂ?
ਹਾਂਜੀ। ਨਾ ਨਾ ਜੀ।
ਪੋਲੀ ਰੂੰ ਵਰਗੀ?
ਹਾਂਜੀ, ਬੋਲੀ।
ਖੋਲ ਕੇ ਨੂੰ ਤੋਰ ਗਏ। ਕੱਟਾ ਮਗਰ?
ਕੱਟਾ ਜੀ।
ਲਓ ਵੀ ਸੱਜਣੋ, ਬੱਚੇ ਦਾ ਸਮਾਂ ਟਾਈਮ ਦਾ ਹਿਸਾਬ ਲਾ ਲਿਓ ਕਿ ਮਹੀਨੇ ਦਾ ਜਾਂ ਵੀਹਾਂ ਦਿਨਾਂ ਦਾ ਜਾਂ ਪੰਦਰਾਂ ਦਾ, ਠੀਕ ਆ। ਤੇ ਦੁੱਧ ਵੀਰ ਕਹਿੰਦਾ ਸੱਤ ਕਿਲੋ ਆ ਤੇ ਛੇ ਕਿਲੋ ਤੇ ਜਿਹੜਾ ਮਰਜ਼ੀ ਮੇਰਾ ਵੀਰ ਲੈ ਜੇ। ਤੇ ਥਣਾਂ ਦੀ ਸਪੇਸ, ਥਣ ਹਵਾਨਾ ਸਾਰਾ ਬਣਤਰ ਦੇਖ ਲਓ, ਤੁਰਦੀ ਤਰਦੀ ਤੋਰਾ ਤਾਰਾ, ਠੀਕ ਆ। ਲਓ ਜੀ, ਤੋਰਾ ਤਾਰਾ ਜੇ ਸੱਜਣੋਂ ਚੰਗਾ। ਲਓ ਜੀ, ਬਾਕੀ ਬਿੱਲੀ ਮਣਕੀ ਅੱਖ ਤੇ ਮੱਥੇ ਜਿਹੜਾ ਬੱਲ ਆ, ਪੂਛ ਵੀ ਸੋਹਣੀ ਧੂਮੀ ਆ ਤੇ ਰੇਟ ਬੜਾ ਵੀਰ ਦਾ ਜਾਇਜ਼ ਹੁੰਦਾ, ਠੀਕ ਹੈ ਜੀ। ਲਓ ਜੀ, ਮਗਰਲੀ ਸਾਈਡ ਤੋਂ ਹਵਾਨੇ ਦੀ ਵੀ ਬਣਤਰ ਦੇਖ ਸਕਦੇ ਜੀ ਤੇ ਗਾੜੀ ਤੋਂ ਵੀ ਚੰਗੀ ਤਰ੍ਹਾਂ। ਲਓ ਸੱਜਣੋ, ਠੀਕ ਹੈ ਜੀ, ਚਵਾਈ ਓਕੇ ਆ ਬਿਲਕੁਲ।
ਹਾਂਜੀ ਹਾਂਜੀ।
ਛੇ ਕਿਲੋ ਦੁੱਧ ਹਨਾ?
ਹਾਂਜੀ, ਛੇ ਕਿਲੋ ਜੀ।
ਤੇ ਮੁੱਲ ਵੀਰ ਕੀ ਕਰਦਾ?
ਮੁੱਲ ਜੀ ਪੰਜਾਹ ਹਜ਼ਾਰ ਕਰਦੇ ਹਾਂ ਤੋਕੜ ਤੋਕੜਾਂ ਲਈ।
ਸਿਰਫ? ਤੇ ਕਿੰਨੇ ਦੇ ਦੇਣੀ ਫਿਰ ਵੀ?
ਲਾਸਟ ਤਰਤਾਲੀ ਹਜ਼ਾਰ ਦੀ ਦੇਗੀ।
ਹੋਰ ਹਜ਼ਾਰ ਛੱਡ ਦਈਏ?
ਛੱਡ ਦੋ ਜੀ ਸੰਧੂ।
ਲਓ ਜੀ, ਬਤਾਲੀ ਹਜ਼ਾਰ ਦੇ ਵਿੱਚ ਜਿਹੜੀ ਇਹ ਮਾਈ ਦਿੱਤੀ ਜਾਊਗੀ, ਛੇ ਕਿਲੋ ਦੁੱਧ ਆ। ਪਿੰਡ ਮਹਮੂਦਪੁਰਾ ਪਹੁੰਚ ਕੇ ਆਪਣੀ ਜ਼ਰੂਰ ਨਰਖ ਪਰਖ ਕਰਿਓ, ਕਿਉਂਕਿ ਪੈਸੇ ਲਾਉਣੇ ਆ, ਤੁਹਾਡਾ ਫਰਜ਼ ਬਣਦਾ ਹੈ, ਕਰਕੇ ਤੇ ਫਿਰ ਲੈ ਕੇ ਜਾਇਓ। ਤੇ ਦੁੱਧ ਦਾ ਜਿਹੜਾ ਵੀਰ ਨੇ ਦੱਸਤਾ ਛੇ ਕਿਲੋ ਮੌਜੂਦਾ ਆਣ ਤੇ ਮਗਰ ਮੇਲ ਕਾਫ ਆ ਤੇ ਮੱਝ ਸੋਹਣੀ ਆ, ਠੀਕ ਹੈ ਜੀ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।